ਕੱਲ ਸਾਡੀ ਜਲੰਧਰ ਦੇ ਵਿੱਚ ਐਮਰਜੈਂਸੀ ਮੀਟਿੰਗ ਸੱਦੀ ਸੀ। ਸੰਯੁਕਤ ਕਿਸਾਨ ਮੋਰਚਾ ਜਿਹੜੇ ਵਿੱਚ 37 ਆ ਤੇ ਉਹਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਵੀ ਗਏ ਸੀ। ਅਸੀਂ ਦੋ ਜਥੇਬੰਦੀਆਂ ਨੇ ਉਦੋਂ ਪਹਿਲਾਂ, ਕਿਉਂਕਿ ਇਹ ਫੈਸਲਾ 4 ਵਜੇ ਹੋਇਆ, 3:45 ਵਜੇ ਜੋਗਿੰਦਰ ਉਗਰਾਹਾਂ ਦੀ ਜਥੇਬੰਦੀ ਤੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੇ ਰੇਲ ਰੋਕਣ ਦਾ ਸੱਦਾ ਦਿੱਤਾ ਸੀ ਪਹਿਲਾਂ। ਉਹ ਸਾਡੀਆਂ ਰੇਲ ਰੋਕੋ ਦੀਆਂ ਸਰਗਰਮੀਆਂ ਦੋਵੇਂ ਜਥੇਬੰਦੀਆਂ ਕਰ ਰਹੀਆਂ ਨੇ ਅੱਜ ਵੀ। ਉਸ ਤੋਂ ਬਾਅਦ ਟੋਲ ਪਲਾਜ਼ੇ ਫ੍ਰੀ ਕਰਨ ਦਾ ਮਤਲਬ ਸਾਡੀ ਉੱਥੇ ਬਣ ਗਈ ਸਮਝ, ਅਸੀਂ ਸੱਦਾ ਦਿੱਤਾ ਅੱਜ। ਇਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਪੂਰੀ ਸਰਬਸੰਮਤੀ ਨਾਲ ਤੇ ਸੈਂਟਰ ਸਰਕਾਰ ਨੂੰ ਇਹ ਦੱਸਣ ਲਈ ਆਇਆ ਵੀ ਕਿਰਤੀ ਹੱਥ ਇਕਜੁੱਟ ਕਿਵੇਂ ਆ, ਜ਼ਬਰ ਦੇ ਖਿਲਾਫ ਲੜਨਾ ਕਿਵੇਂ ਜਾਣਦੇ ਆ। ਅਸੀਂ ਇਸ ਗੱਲ ਦੇ ਵਿਰੋਧ 'ਚ ਦਿੱਤਾ ਸੱਦਾ, ਜਿਹੜੇ ਸ਼ੰਭੂ ਬਾਰਡਰ ਤੇ ਜਿਹੜਾ ਖਨੌਰੀ ਬਾਰਡਰ ਹੈ ਉੱਥੇ ਜਾਂ ਹੋਰ ਥਾਵਾਂ ਤੇ ਗ੍ਰਿਫਤਾਰੀਆਂ ਕੀਤੀਆਂ ਗਈਆਂ।
ਅੱਜ ਇਹ ਜਿਹੜਾ ਹਰਿਆਣੇ ਦੇ ਹੱਦਾਂ ਤੇ ਅੰਦੋਲਨ ਚੱਲ ਰਿਹਾ ਹੈਗਾ, ਸਾਡੀਆਂ ਦੂਜੀਆਂ ਜਥੇਬੰਦੀਆਂ ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਬੰਦ ਕੀਤੇ ਨੇਗੇ ਵੀ ਸਰਕਾਰ ਕੋਈ ਵੱਡਾ ਹਮਲਾ ਨਾ ਕਰਦੇ। ਉਹ ਇੱਕ ਐਂ ਲਾ ਲਓ ਦਿੱਲੀ ਸਰਕਾਰ ਦੇ ਖਿਲਾਫ ਹੈ ਸਾਰਾ ਕੁਛ ਅੱਜ ਹੈਗਾ ਗਾ, ਹਰਿਆਣਾ ਸਰਕਾਰ ਦੇ ਖਿਲਾਫ ਹੈ। ਉੱਥੇ ਗੋਲੀਆਂ ਚਲਾਈਆਂ ਜਾਂ ਰਬੜ ਦੀਆਂ ਗੋਲੀਆਂ ਚਲਾਈਆਂ, ਡਾਂਗਾਂ ਮਾਰੀਆਂ, ਅੱਥਰੂ ਗੈਸ ਸੁੱਟੇ ਨੇ। ਤੁਹਾਡੇ ਰਾਹੀਂ ਮੈਂ ਉਹਨਾਂ ਦੀ ਨਿੰਦਿਆ ਕਰਦਾ, ਸੈਂਟਰ ਸਰਕਾਰ ਦੀ, ਹਰਿਆਣਾ ਸਰਕਾਰ ਦੀ। ਜਿੱਦੇ ਅਸੀਂ ਅੰਦੋਲਨ ਜਿੱਤਾਂਗੇ, ਕੋਈ ਜਿੱਤਾਂਗੇ, ਇਕੱਠੇ ਹੋ ਕੇ ਜਿੱਤਾਂਗੇ, ਇਕੱਲਾ ਇਕੱਲਾ ਕੁਝ ਨਹੀਂ ਕਰ ਸਕਦੇ।
ਲੱਗਦਾ ਨਹੀਂ ਕਿ ਜੇ ਉਹ ਅੱਗੇ ਹੱਥ
ਕੱਲ੍ਹ ਨੂੰ ਸਾਨੂੰ ਸੁਨੇਹਾ, ਕੱਲ੍ਹ ਨੂੰ ਕੱਢਣ ਚਿੱਠੀ, ਅਸੀਂ ਕੱਲ੍ਹ ਨੂੰ ਹੀ ਵਗ ਜਾਂਗੇ। ਡੱਲੇਵਾਲ ਸਾਹਿਬ ਦਾ ਆਪਦੀਆਂ ਜਿੰਨੀਆਂ ਜਥੇਬੰਦੀਆਂ ਸਾਈਨ ਕਰਕੇ ਇੱਕ ਚਿੱਠੀ ਭੇਜ ਦੇ, ਇਹ Facebook ਰਾਹੀਂ ਆਜੂ, ਕੋਈ ਡਿੱਕਾ ਨਹੀਂ ਪੈਂਦਾ, ਕੋਈ ਫੜਾਉਣ ਆਉਣ ਦੀ ਵੀ ਲੋੜ ਨਹੀਂ, ਉਹਦੀ ਵਗ ਜਾਂਗੇ ਅਸੀਂ।